ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ। ਆਸ ਕਰਦੇ ਹਾਂ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਔਨ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲ ਸਕੇ। ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਆਪਣੀ ਦੋ ਟਾਈਮ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਸਾਡਾ ਕੰਮ ਹੈ ਵੀਡੀਓ ਬਣਾਉਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਐਂਡ ਤੱਕ ਵੇਖ ਕੇ ਪੂਰੀ ਗੱਲ ਸੁਣ ਕੇ ਫਿਰ ਫੋਨ ਲਾਇਆ ਕਰੋ ਕਿ ਕੀ ਗੱਲਬਾਤ ਦੱਸੀ ਗਈ ਆ। ਤੇ ਪਿੰਡ ਜਿਹੜਾ ਆਪਣਾ ਖੇਮਕਰਨ ਬਾਰਡਰ, ਹਰ ਵਕਤ ਦੀ ਤਰ੍ਹਾਂ ਤੁਹਾਨੂੰ ਦੱਸ ਦਈਏ, ਐਡਰੈਸ ਨੋਟ ਕਰਾ ਦਈਏ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਨੂੰ ਲੱਗਦੀ ਪੱਟੀ। ਬਾਈ ਸੇਠੀ ਦੇ ਕੋਲ ਪਹੁੰਚ ਚੁੱਕੇ ਆ। ਵਪਾਰ ਲਾਈਨ ਦਾ ਕਾਰੋਬਾਰ ਆ। ਪਹਿਲੀ ਵੀਡੀਓ ਇਹਨਾਂ ਦੀ ਬਣਨ ਲੱਗੀ ਆਪਣੇ ਚੈਨਲ ਉੱਪਰ ਤੇ ਵਹਿੜਾਂ ਲੈ ਕੇ ਆਇਆ ਤਿੰਨ ਨਾਗ। ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ ਆਪਣੇ ਤੋਂ ਤੇ ਪੁੱਛੀਏ ਕਿੰਨਵਾਂ ਸੂਆ ਤੇ ਕੀ ਦੁੱਧ ਬਾਤ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਵੀਰ ਜੀ?
ਚੜ੍ਹਦੀ ਕਲਾ ਜੀ। ਤੁਹਾਡਾ sandhu badarpuria dairy farm ਵਿੱਚ ਸਵਾਗਤ ਹੈ ਜੀ।
ਬਹੁਤ ਵਧੀਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਗ੍ਰਹਿ ਵਿਖੇ ਆਏ ਜੇ, ਤੇ ਜਿਹੜੇ ਤੁਹਾਡੇ ਚੈਨਲ ਨੂੰ ਵੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ?
ਚੜ੍ਹਦੀ ਕਲਾ, ਠੀਕ ਠਾਕ,
ਠੀਕ ਹੈ ਜੀ। ਵਪਾਰ ਕਰ ਕਾਰੋਬਾਰ?
ਬੜਾ ਵਧੀਆ, ਕਿਰਪਾ ਸਤਿਗੁਰੂ।
ਚਲੋ ਵਧੀਆ ਗੱਲ ਆ। ਤੇ ਨਾਮ, ਐਡਰੈਸ ਤੇ ਫੋਨ ਨੰਬਰ ਦਈਏ ਭੈਣ ਭਰਾਵਾਂ ਨੂੰ
ਨਾਮ ਮੇਰਾ ਸੇਠੀ, ਪਿੰਡ ਮੇਰਾ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ। ਠੀਕ ਹੈ ਜੀ,
ਮੋਬਾਈਲ ਨੰਬਰ ਅਠਾਸੀ ਚਾਰ ਸੱਤਰ ਪਚਾਨਵੇਂ ਛੇ ਸੌ ਨੌ, ਪਚਾਨਵੇਂ ਨੌ ਬਾਈ ਅਠੱਤੀ ਇੱਕ ਬਾਨਵੇਂ।
ਠੀਕ ਹੈ ਜੀ। ਤੇ ਤਿੰਨ ਵਹਿੜਾਂ, ਤਿੰਨੇ ਗੱਭਣਾਂ।
ਹਾਂਜੀ, ਤਿੰਨੇ ਗੱਭਣਾਂ।
ਆਹ ਕੋਕਾ ਪੀਸ ਕਿਤੋਂ ਕੱਢ ਮਾਰਿਆ ਜੀ?
ਇਹ ਇਦਾਂ ਹੀ ਤੁਹਾਡੇ ਬਹੁਤ ਵਧੀਆ।
ਠੰਡੀ। ਅੱਛਾ, ਮੈਨੂੰ ਜਿਆਦੀ ਬਰਫੀ ਲੱਗੀ ਪਈ ਹਨਾ, ਸੀਲ ਪੂਰੀ।
ਮੈਂ ਨਾ ਜੀ ਪੂਰਾ ਬਹੁਤ ਵਧੀਆ।
ਇੱਕ ਗੱਲ ਹੈਗੀ ਆ, ਇਹ ਉੜਦੀਆਂ ਹੀ ਜਾਣਗੀਆਂ ਤੇਰਾ ਜੋੜਾ, ਜਿਹੜੀਆਂ ਹਾਜ਼ਰ ਨਾਜ਼ਰ ਆ।
ਹੂੰ। ਚਲੋ ਹਾਂ,
ਇਹ ਵਹਿੜਾਂ ਚੰਗੀਆਂ ਸੁਥਰੀਆਂ, ਰੰਗ ਢੰਗ।
ਮਾਲ ਚੰਗਾ ਹੀ ਲਈਦਾ।
ਹਾਂਜੀ, ਖੋਲ ਕੇ ਤੋਰਾ ਚੈੱਕ ਕਰਾਈਏ ਭੈਣ ਭਰਾਵਾਂ ਨੂੰ।
ਬਾਹਰ ਨੂੰ ਕੱਢਾਂ।
ਹਾਂਜੀ, ਲਓ ਭਾਈ ਸੱਜਣੋ, ਇਹ ਇੱਧਰ ਨੂੰ ਘੁਮਾ ਲਿਓ, ਭਾਵੇਂ ਉਧਰ ਨੂੰ ਲੰਮੀ ਲੈ ਜਾਓ। ਚੰਗੀਆਂ ਏ, ਕੱਦ ਕਾਠ ਵਾਲੀਆਂ ਏ, ਠੀਕ ਆ। ਲੰਬਾਈ ਲੰਬਾਈ ਵੀ ਚੰਗੀ, ਥਾਣ ਬਹੁਤ ਸੋਹਣਾ ਕੰਮ ਦਾ ਲੱਗਾ ਸੱਜਣੋ। ਥਾਣ ਵੱਲੋਂ ਹਿਸਾਬ ਲਾਈਏ ਨਾ। ਤੇ ਬਾਕੀ ਟਾਈਮ ਕਿੰਨਾ ਕੁ ਵੀਰ ਸੇਠੀ ਲੱਗ ਜਾਣਗੀਆਂ?
ਇਹ ਦਸ ਤੋਂ ਬਾਰਾਂ ਦਿਨ ਖੜਦੀ ਜੇ ਵੱਛੀ।
ਅਜੇ ਦਸ ਦਿਨ ਦੀ ਕੱਚੀ ਹਨਾ। ਡੱਕ ਲਓ।
ਹਾਂ, ਫੇਸ ਕੁਆਲਿਟੀ ਵੇਖੋ ਜੀ,
ਫੇਸ ਤੇ ਬਹੁਤ ਸੋਹਣਾ ਲੱਗਾ ਹਨਾ, ਬੋਦੀ ਵੇਖ ਲਓ, ਬੋਦੀ ਤੇ ਨਿੱਕਾ ਜਿਹਾ ਬੂਥਾ, ਜਿਵੇਂ ਜਰਸੀ ਅੰਗ ਦੇ ਵਿੱਚ ਕਹਿ ਦਈਏ ਨਾ, ਉਹ ਬਾਹਰ ਨੂੰ ਲੈ ਜਾਓ।
ਬਹੁਤ ਵਧੀਆ। ਹਾਂ,
ਠੀਕ ਹੈ ਜੀ।
ਜਰਸੀ ਅੰਗ ਦੇ ਵਿੱਚ ਜਿਵੇਂ ਕਹਿ ਦਈਏ ਨਾ, ਵੱਟ ਵੁੱਟ ਚੰਗੇ ਵੱਛੀ ਤੇ ਕਿੰਨਵਾਂ ਸੂਆ ਹੋਊਗੀ?
ਇਹ ਦੂਜਾ ਸੂਆ ਸੂਣੀ ਭਾਜੀ।
ਦੂਜਾ ਸੂਆ ਸੂਣ ਜਾ ਰਹੀ ਆ ਹਨਾ, ਸਮਾਂ ਕੋਈ ਦਸ ਦਿਨ ਦਾ ਜਾ ਸਕਦੀ ਆ।
ਹਾਂਜੀ, ਸਮਾਂ ਦਸ ਤੋਂ ਬਾਰਾਂ ਦਿਨ ਲੈ ਗਏ ਯਾਰ।
ਠੀਕ ਆ, ਲਾਇਓ ਮੋੜ ਲਿਓ। ਲਓ ਜੀ, ਸੋਹਣੀ ਆ, ਬਾਕੀ ਹਾਈਟ ਹੂਟ ਵੀ ਚੰਗੇ ਆ, ਸ਼ਕਲ ਵੀ ਬਹੁਤ ਸੋਹਣੀ ਖੂਬਸੂਰਤ ਆ, ਜਮਾਂ ਹੀ ਕੋਕਾ ਪੀਸ ਹੈ। ਲਓ ਜੀ ਸੱਜਣੋ, ਬਾਕੀ ਮਗਰੋਂ ਲਾਲ ਲੋੜ ਚੈੱਕ ਕਰਾ ਦਿਓ ਬਾਈ ਮਾੜੇ ਜੇ, ਕਿੰਨਾ ਕਾ ਬਹਾਨਾ ਭਰਦੀ ਖਿੱਚ ਖੁੱਚ ਕੇ। ਲਓ ਜੀ, ਲਾਲ ਲੋੜ ਫੜ ਕੇ ਚੈੱਕ ਕਰਾਓ। ਲਓ ਜੀ,
ਬਹੁਤ ਅੱਛੀ, ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ।
ਅੱਛਾ ਜੀ, ਠੰਡੀ ਬੜੀ ਹਨਾ।
ਮੈਂ ਨਾ ਬਰਫ ਵਰਗੀ ਸੀਲ ਦੇ।
ਤੇ ਫਿਰ ਕੀ ਕੀਮਤ ਕਰਦੇ ਆ? ਕੀਮਤ ਨਹੀਂ, ਤੁਸੀਂ ਦੱਸੋ, ਤੁਹਾਡੀ ਚੀਜ਼ ਆ, ਅਸੀਂ ਤਾਂ ਥੋੜਾ ਬੜਾ ਮਾਨਤਾ ਨਹੀਂ ਕਰਾਉਣਾ ਹੁੰਦਾ, ਤੁਸੀਂ ਦੱਸੋ
ਕੀਮਤ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ? ਹੈਂ, ਮੁੱਲ ਤੇ ਪੰਜਾਹ ਦੀ ਦੇ ਦਈਏ?
ਵੀ ਕਰ ਦਈਏ ਥੋੜਾ ਬਹੁਤਾ।
ਚੱਲ ਦੋ ਛੱਡ ਦੇ, ਅੜਤਾਲੀ ਦੇ ਦਾਂਗੇ।
ਅੜਤਾਲੀ ਦੀ ਹੋ ਯਾਰ ਛੱਡ ਦਈਏ,
ਹਾਂ, ਚੱਲ ਸੰਤਾਲੀ ਦੀ ਫਿਰ ਦਾਂਗੇ, ਤੂੰ ਘੱਟ ਨਹੀਂ।
ਦੇ ਦਈਏ ਪਹਿਲੀ ਵੀਡੀਓ, ਯਾਦ ਕਰੇ ਕੋਈ, ਯਾਦ ਕਰੇ ਬਾਈ ਸੱਜਣੋ,
ਵੱਛੀ ਬੜੀ ਵਧੀਆ। ਮੈਂ ਚਲੋ ਪਹਿਲੇ ਹੈਂ ਆ ਮੈਂ ਕਿਹਾ ਜਿਹੜਾ ਲੈ ਲੂ ਯਾਦ ਕਰੋ ਯਾਰ, ਬਹੁਤ ਵੱਛੀ ਚੰਗੀ, ਉਮਰ ਵਾਲੀਆਂ ਵੱਛੀਆਂ ਯਾਰ।
ਖਪਾਇਓ ਨਾ, ਬਿਲਕੁਲ ਫਿਕਸ ਜਿਹਾ ਰੇਟ ਬਾਈ ਨੇ ਕਰਤਾ ਮੇਰੇ ਨੇ, ਠੀਕ ਆ।
ਹਾਂ, ਫਿਕਸ ਰੇਟ ਭਾਈ, ਛੋਟ ਹੀ ਹੋਣੀ ਇਹ ਤੋਂ।
ਤੇ ਕੋਈ ਇਹ ਨਾ ਆਖੇ ਕਿ ਦੋ ਚਾਰ ਹਜ਼ਾਰ ਰੁਪਈਆ ਛੱਡ ਦੇ, ਵੱਛੀ ਸੋਹਣੀ ਜੇ, ਤੇ ਟਾਈਮ ਸਿਰ ਫੱਟੇ ਚੱਕ ਦਿਓ।
ਹਾਂਜੀ, ਹਾਂ, ਉਹ ਨਹੀਂ ਹੋਣਾ।
ਦੂਜੇ ਨੰਬਰ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਗਈ, ਇਹਦਾ ਵੀ ਥਾਂ ਤੁਹਾਨੂੰ ਬਹੁਤ ਸੋਹਣਾ ਨਾ, ਥਾਣ ਬੜਾ ਕੰਮ ਦਾ।
ਇਹ ਇਹ ਵੀ ਦੂਜਾ ਸੂਆ ਸੂਣੀ ਆ, ਇਹ ਬਿਲਕੁਲ ਤਿਆਰ ਆ।
ਲਓ ਜੀ,
ਪਹਿਲੇ ਸੂਏ ਨੇ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਐਤਕੀ ਅਠਾਰਾਂ ਉੱਨੀ ਦੇ ਦੋ। ਜੇ ਕੋਈ ਭੈਣ ਭਰਾ ਜ਼ਿਆਦਾ ਸੇਵਾ ਕਰੂ, ਇਹਦੇ ਸੇਵਾ ਤੇ ਡਿਪੈਂਡ ਕਰਦਾ, ਜਿੰਨੀ ਕਰ ਲੂ ਓਨਾ ਚੋਲੂ।
ਹਾਂ ਖੋਲ ਕੇ ਇਹਨੂੰ ਚੈੱਕ ਕਰਾਈਏ। ਲਓ ਬਈ ਸੱਜਣੋ, ਇਹ ਵੀ ਕਰ ਲਓ ਚੈੱਕ। ਥਾਣ ਆਰਡਰ ਕੁਆਲਿਟੀ ਤੇ ਬਹੁਤ ਬੰਬ ਲੱਗੀ ਜੇ, ਠੀਕ ਆ। ਬਾਹਰ ਨੂੰ ਲੈ ਜਾਈਏ ਇਹਨੂੰ। ਲਓ ਜੀ, ਬਾਕੀ ਕ੍ਰੋਸ ਅੰਗ ਦੇ ਵਿੱਚ ਜੀ ਲਹੂ ਪਿੱਤ ਚ, ਠੀਕ ਆ। ਲਓ ਜੀ, ਥਾਣ ਬਹੁਤ ਕੰਮ ਦਾ ਲੱਗਾ ਇਹਨੂੰ, ਮੋਟਾ ਮੋਟਾ ਥਣ ਲੱਗਾ। ਲਓ ਜੀ, ਆਰਡਰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਲਓ ਜੀ, ਲਓ ਕਰ ਲਓ ਦਰਸ਼ਨ ਆਰਡਰ ਦੇ। ਲਓ ਜੀ, ਮੋੜ ਲਿਆ ਵੀਰ ਜੀ। ਬਾਕੀ ਇਹ ਇੱਕ ਦੋ ਦਿਨ ਹੀ ਖੜੂਗੀ।
ਇੱਕ ਦੋ ਦਿਨ ਤਿਆਰ ਵਿੱਚ ਬਿਲਕੁਲ।
ਅੱਛਾ, ਇਹ ਤਿਆਰ ਹੈ ਨਾ, ਇੱਕ ਦੋ, ਇਹ ਸੱਜਣੋ ਇੱਕ ਦੋ ਦਿਨ ਲੈ ਜੇ, ਤਿੰਨ ਲੈ ਜੇ, ਇੰਨਾ ਕੀ ਖੜ ਸਕਦੀ ਟਾਈਮ, ਕਿਉਂਕਿ ਹਾਜ਼ਰ ਨਾਜ਼ਰੇ ਤੇ ਸੁਣਦਿਆਂ ਸੁਣਦਿਆਂ ਜਿਹੜਾ ਗਾਂ ਜਿਹੜੀ ਨਾ ਇਹ ਬਣ ਜਾਂਦੀ।
ਬਹੁਤ ਚੰਗੀ ਵੱਛੀ ਯਾਰ, ਬਹੁਤ।
ਹੂੰ, ਗੋਲ ਚੰਗਾ ਮੋਟਾ ਹਨਾ।
ਅਜੇ ਐ ਥੜੇ ਵੱਟ ਵੁੱਟ ਕੱਢ ਦੇਣੇ ਤੇਰੇ ਢਿੱਲਾ।
ਹਾਂ, ਕੱਢ ਜਾਣੀਆਂ ਜੇ ਪਈਆਂ। ਰੇਟ ਬਾਈ ਦੇ ਜਾਇਜ਼ ਹੀ ਆ, ਪਹਿਲੀ ਵੀਡੀਓ ਦੇ ਵਿੱਚ ਹੀ ਜਾਇਜ਼ ਕੀਤੇ ਆ, ਬਿਲਕੁਲ ਪਤਲੀ ਕਮਾਈ ਨਾ ਕਹਿੰਦਾ ਦੇਣੀ ਆ।
ਜੀ। ਵਧੀਆ ਗੱਲ ਹੈ, ਵੀਰ ਦੀ ਸੋਚ ਚੰਗੀ ਆ।
ਮੈਂ ਨਾ ਇਧਰੇ ਵੱਟ ਵੁੱਟ ਸਾਰੇ ਕੱਢ ਲਵੇ ਥਾਂ।
ਹਾਂਜੀ, ਨਹੀਂ ਹੈਗਾ, ਨਹੀਂ ਕੱਢ ਜਾਣੇ, ਥਣ ਬਹੁਤ ਮੋਟਾ ਲੱਗਾ। ਕਿੰਨੇ ਦੀ ਫਿਰ?
ਮੁੱਲ ਪੰਤਾਲੀ, ਤਰਤਾਲੀ ਦੇ ਦਈਏ।
ਅੱਛਾ, ਹੋਰ ਮਾਗ ਮੈਂ ਨਾ ਕਰ ਦਈਏ ਯਾਰ।
ਚਾ ਬਤਾਲੀ ਦੇ ਦਾਂਗੇ, ਤੋਂ ਘੱਟ ਨਹੀਂ, ਇਹ ਤੋਂ ਛੋਟ ਹੀ ਹੋਣੇ ਜੀ, ਕਿਉਂਕਿ ਬੱਚੀਆਂ ਬੜੀਆਂ ਚੰਗੀਆਂ।
ਠੀਕ ਆ, ਠੀਕ ਆ। ਆ ਆ ਫਿਰ ਹਾਥੀ ਸੰਧੂਰ ਆ ਗਿਆ ਹਨਾ, ਇਹ ਚੰਗੀ ਆ, ਰਾਜੀ ਰੋਜੀ ਚੰਗੀ ਹਨਾ।
ਹਾਂ, ਇਹ ਬਹੁਤ ਵੱਛੀ ਚੰਗੀ ਹੈ।
ਹੂੰ, ਬੋਡੀ ਸਟਰਕਚਰ ਢਾਂਚਾ ਚੰਗਾ ਦਾ ਵੱਛੀ ਦਾ।
ਇਹ ਵੀ ਸਾਹੀਵਾਲ,
ਇਹ ਸਾਹੀਵਾਲ ਚ ਆ ਗਿਆ ਅੰਗ। ਇਹ ਸੱਜਣੋ ਸਾਹੀਵਾਲ ਦੇ ਵਿੱਚ ਅੰਗ ਰੱਖਦੀ ਏ। ਥਣ ਥੂਣ ਬਹੁਤ ਲੰਬਾ ਜੇ, ਬਾਕੀ ਸਮਾਂ ਲੈਂਦੀ, ਵੀਹ ਦਿਨ ਦਾ ਲੈ ਜੂ ਹਨਾ।
ਫਲੀ ਬੜੀ ਆ। ਵੀਹ ਦਿਨ ਲੈਣੇ ਨੇ।
ਉੱਤੇ ਬੰਨ ਵੀ ਹੈਗੀ ਜੇ, ਥੱਲੇ ਧੁੰਨ ਵੀ ਹੈਗਾ ਜੇ।
ਹਾਂ, ਵੀਹ ਦਿਨ।
ਇਹ ਸਾਹੀਵਾਲ ਦੇ ਵਿੱਚ ਅੱਸੀ ਪਰਸੈਂਟ ਫੁੱਲ ਜੇ, ਠੀਕ ਆ। ਬਾਕੀ ਗੂੜੀ ਲਾਲ ਭਾਫ ਮਾਰਦੀ ਏ, ਠੀਕ ਆ। ਲਓ ਜੀ, ਸਾਹੀਵਾਲ ਦੇ ਵਿੱਚ ਲਓ ਜੀ, ਲਾਇਓ ਵੀਰੇ।
ਲੈ।
ਲਓ ਜੀ, ਬਹੁਤ ਸੋਹਣੀ ਹੈ, ਲਾਇਓ। ਬਾਕੀ ਹਾਈਟ ਕੱਦ ਵੱਡਾ ਦਾ ਹਨਾ ਹਨਾ।
ਬਹੁਤ ਵੱਡੀ ਆ, ਪਲੀ ਬੜੀ ਯਾਰ ਵੱਛੀ, ਬਹੁਤ ਠੰਡੀਆਂ ਧੀਰੀਆਂ।
ਹਾਂ, ਪਲੀ ਬੜੀ ਆ, ਪਲੀ ਚੰਗੀ ਆ। ਲਓ ਜੀ, ਬਾਕੀ ਕੱਦ ਸੱਜਣੋ ਚੰਗਾ ਵੱਡਾ ਜੀ, ਮੱਝਾਂ ਵਰਗੀ ਜੇ, ਥਣ ਮੋਟਾ ਮੋਟਾ ਤੇ ਬੰਨ ਵੀ ਹੈਗੀ, ਥੱਲੇ ਧੁੰਨ ਵੀ ਹੈਗਾ ਜੀ। ਇਹ ਸਾਹੀਵਾਲ ਜਿਹੜੀ ਆ ਗਿਣ ਲਓਗੇ ਅੱਸੀ ਪਰਸੈਂਟ ਪਿਓਰ ਜੀ। ਬਾਈ ਫਿਰ ਇਹਦਾ ਕੀ
ਇੱਕ ਹਿਸਾਬ ਦੀ ਯਾਰ ਗਾਂ ਨੀ, ਇਹ ਮੱਝ ਆ।
ਮਾਝੀ ਆ?
ਜਿੰਨੀ ਪਲੀ ਆ, ਜਿੱਦਾਂ ਦੀ ਵੈੜ, ਬਹੁਤ ਚੰਗੀ ਵੱਛੀ ਆ।
ਹਾਂ, ਕਿੰਨੇ ਦੀ ਫਿਰ?
ਇਹ ਮੁੱਲ ਸੱਠ ਪਚਵੰਜਾ ਦੇ ਦਾਂਗੇ, ਹਜ਼ਾਰ ਛੱਡਦਾ ਚੁਰੰਜਾ ਦੇ।
ਹੋਰ ਕਰੀਏ,
ਇਹ ਤੋਂ ਛੋਟ ਹੀ ਹੋਣੀ ਜੇ।
ਹੋਰ ਹਜ਼ਾਰ ਹਜ਼ਾਰ ਕਰ ਦੋ, ਹੋਰ ਦੇ ਦੋ ਤਰਵੰਜਾ।
ਵੇਲਾ ਯਾਰ ਧੱਕਾ ਹੋਣਾ।
ਨਹੀਂ ਜਾਣ ਦੋ ਮਗਰਲਾ ਪੀਸ।
ਚੱਲ ਤਰਵੰਜਾ ਦੇ ਦੇ ਦੇ, ਇਹ ਤੋਂ ਬਾਅਦ ਛੋਟ ਹੋਣੀ, ਬਾਕੀ ਉਹ ਬੰਦਾ ਫੋਨ ਲਾਵੇ ਕਿ ਹਾਂ ਵੀ ਘੱਟ ਵੱਧ ਉਹ ਨਹੀਂ ਕੰਮ ਹੋਣਾ।
ਠੀਕ ਹੈ, ਠੀਕ। ਲਓ ਭਾਈ ਸੱਜਣੋ, ਤਿੰਨ ਐਨੀਮਲ ਕਾਊ ਹੋਲਸੇਲ ਵੀਰ ਦੇ ਕੋਲ, ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਦੇ ਤਹਿਸੀਲ ਪੱਟੀ ਲੱਗਦੀ ਆ।
ਬਹੁਤ ਬੜੀਆਂ ਵਹਿੜਾਂ।
ਬਾਈ ਸੇਠੀ ਦੇ ਫਾਰਮ ਤੇ ਪਹੁੰਚ ਗਏ, ਆਪਣੀ ਖਰੀਦਦਾਰੀ ਕਰ ਲਿਓ ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।